ਕੰਮ ਕਰੇ, ਹਾਲਾਂਕਿ 200 ਮੀਟਰ ਤੇ ਸਿਟੀ 2 ਹੈ। ਇੰਨੇ ਨੇੜੇ ਹੁੰਦਿਆਂ ਵੀ ਅਗਰ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਨੇ ਤੇ ਆਪਾਂ ਕੀ ਸੇਫ ਸਮਝ ਲਾਂਗੇ ਕਿਸੇ ਦੁਕਾਨਦਾਰ ਨੂੰ?
ਸ਼ਟਰ ਤੋੜੇ ਗਏ?
ਸ਼ਟਰ ਸਾਡੇ ਦੋ ਕਾਊਂਟਰ ਨੇ, ਦੋਵਾਂ ਦੇ ਹੀ ਤੋੜਤੇ ਜੀ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਜੀ, ਥੋੜ੍ਹਾ ਜਿਹਾ ਪੁਲਿਸ ਦਾ ਪਹਿਰਾ ਵਧਣਾ ਜਿਹਦੇ ਕਰਕੇ ਦੁਕਾਨਦਾਰ ਥੋੜ੍ਹੇ ਜਿਹੇ ਸੇਫ ਹੋਣ ਵੀ ਅੱਗੇ ਨੂੰ ਸਾਡੇ ਨਾਲ ਤੇ ਕੰਮ ਹੋ ਗਿਆ, ਕਿਸੇ ਹੋਰ ਦੀ ਦੁਕਾਨ ਦਾ ਨੁਕਸਾਨ ਨਾ ਹੋਵੇ।
ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਨਰਿੰਦਰਪਾਲ ਸਿੰਘ ਜੀ।
ਤੇ ਕੀ ਹੋਇਆ ਦੁਕਾਨ?
ਤੇ ਰਾਤ ਅਸੀਂ ਦੁਕਾਨ 8:30 ਵਜੇ ਬੰਦ ਕਰਕੇ ਗਏ ਹਾਂ ਜੀ ਤੇ ਸਵੇਰੇ ਸਾਨੂੰ ਘਰ ਫੋਨ ਗਿਆ ਵੀ ਤੁਹਾਡੇ ਸ਼ਟਰ ਤੋੜਤੇ ਨੇ। ਇੱਥੇ ਸਾਹਮਣੇ ਗੱਡੀਆਂ ਗੁੱਡੀਆਂ ਖੜ੍ਹ ਜਾਂਦੀਆਂ, ਉਹਦੇ ਉਹਲੇ ਦੇ ਵਿੱਚੋਂ ਕੰਮ ਕਰੇ, ਹਾਲਾਂਕਿ 200 ਮੀਟਰ ਤੇ ਸਿਟੀ 2 ਹੈ। ਇੰਨੇ ਨੇੜੇ ਹੁੰਦਿਆਂ ਵੀ ਅਗਰ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਨੇ ਤੇ ਆਪਾਂ ਕੀ ਸੇਫ ਸਮਝ ਲਾਂਗੇ ਕਿਸੇ ਦੁਕਾਨਦਾਰ ਨੂੰ?
ਤੇ ਕਾਹਦਾ ਕੰਮ ਕਾਹਦਾ ਤੁਹਾਡਾ?
ਆਪਣਾ ਸਾਈਕਲਾਂ ਦਾ ਹੋਲਸੇਲ ਕੰਮ ਹੈ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੁਣ ਦੇਖ ਰਹੇ ਹਾਂ ਜੀ, ਅਜੇ ਤਾਂ ਹੁਣ ਦੁਕਾਨ ਪੁਲਿਸ ਨੂੰ ਬੁਲਾਇਆ, ਪੁਲਿਸ ਆਪਣਾ ਜੋ ਕਾਰਵਾਈ ਕਰਨੀ ਕਰੇ, ਉਸ ਤੋਂ ਬਾਅਦ ਅਸੀਂ ਦੇਖਾਂਗੇ ਸਾਡਾ ਕੀ ਨੁਕਸਾਨ ਹੋਇਆ।
ਕਾਰਵਾਈ ਕਰਕੇ ਪਤਾ ਲੱਗੂ ਕੀ ਕੁਛ ਚੱਕਿਆ ਗਿਆ। ਤੇ ਕਿੰਨੇ ਸ਼ਟਰ ਤੋੜੇ ਗਏ?
ਸ਼ਟਰ ਸਾਡੇ ਦੋ ਕਾਊਂਟਰ ਨੇ, ਦੋਵਾਂ ਦੇ ਹੀ ਤੋੜਤੇ ਜੀ।
ਤੇ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ?
ਸਾਨੂੰ ਸੁਬਾਹ ਜੀ ਅੱਜ।
ਕਿਹਨੇ ਫੋਨ ਕਰਕੇ ਦੱਸੀ ਆ ਕੇ?
ਹਾਂ, ਫੋਨ ਇਹ ਸਾਡਾ ਵਰਕਰ ਇੱਕ ਜਲਦੀ ਆ ਜਾਂਦਾ, ਇਹਨੇ ਮੈਨੂੰ ਫੋਨ ਕਰਕੇ ਕਿਹਾ ਵੀ ਆਪਣੀਆਂ ਦੋਵਾਂ ਦੇ ਦੋਵੇਂ ਸ਼ਟਰ ਟੁੱਟ ਗਏ ਨੇ, ਮੇਨ ਕਾਊਂਟਰ ਦਾ ਵੀ ਔਰ ਜਿੱਥੇ ਨਵੀਆਂ ਸਾਈਕਲਾਂ ਦਾ ਕੰਮ ਹੈ ਉਹਦਾ ਵੀ। ਫਿਰ ਮੈਂ ਆ ਕੇ ਹੁਣ ਪੁਲਿਸ ਸਿਟੀ 2 ਗਿਆ, ਹੁਣ ASI ਸਾਹਿਬ ਆ ਗਏ ਨੇ, ASI ਹੁਣ ਦੇਖਦੇ ਨੇ, ਉਦੋਂ ਬਾਅਦ ਅਸੀਂ ਆਪਣੇ ਸਮਾਨ ਦੀ ਗਿਣਤੀ ਕਰਾਂਗੇ। ਜਾਂ ਕੈਸ਼ ਤੇ ਵੈਸੇ ਅਸੀਂ ਲੈ ਹੀ ਜਾਂਦੇ ਹਾਂ, ਜਿਹੜਾ ਥੋੜ੍ਹਾ ਬਹੁਤ ਹੁੰਦਾ ਇੱਥੇ ਉਹ ਅਸੀਂ ਬਾਅਦ 'ਚ ਖੋਲ੍ਹ ਕੇ ਦੇਖਾਂਗੇ ਵੀ ਕਿੰਨਾ ਨੁਕਸਾਨ ਹੋਇਆ।
ਤੇ ਕੋਈ ਕੈਮਰਾ ਵਗੈਰਾ ਲਗਾਏ ਹੋਏ ਨੇ ਤੁਸੀਂ?
ਕੈਮਰੇ ਲੱਗੇ ਹੋਏ ਨੇ ਜੀ, ਪਿੱਛੇ ਕੈਮਰੇ ਇਨਵਰਟਰ 'ਤੇ ਸੀਗੇ। ਅੱਜ 15-20 ਦਿਨ ਪਹਿਲਾਂ ਇਨਵਰਟਰ ਨੂੰ ਅੱਗ ਲੱਗ ਗਈ ਸੀ ਗਰਮੀ ਕਰਕੇ। ਹੁਣ ਅਸੀਂ ਗਰਮੀ ਦੇ ਦਿਨਾਂ 'ਚ ਰਾਤ ਨੂੰ ਹਫ਼ਤਾ ਹੋਇਆ ਬੰਦ ਕਰਨੇ ਸ਼ੁਰੂ ਕੀਤੇ ਨੇ ਵੀ ਕਿਤੇ ਰਾਤ ਨੂੰ ਪਿੱਛੇ ਗਣੇਸ਼ ਆਪਟੀਕਲ ਵਾਲੇ ਦੇ ਇਸੇ ਕਰਕੇ ਅੱਗ ਲੱਗ ਗਈ ਸੀਗੀ, ਉਹਦੇ ਕੋਲ ਸਾਡਾ ਮਨ ਡਰ ਗਿਆ। ਅਸੀਂ ਹੁਣ ਰਾਤ ਨੂੰ ਕੈਮਰੇ ਬੰਦ ਕਰਕੇ ਜਾਂਦੇ ਹਾਂ ਵੀ ਜਿੰਨਾ ਚਿਰ ਗਰਮੀ ਜ਼ਿਆਦਾ ਹੈ ਵੀ ਰਾਤ ਨੂੰ ਬੰਦ ਕਰ ਦਿਆ ਕਰੀਏ, ਇਸ ਕਰਕੇ ਕੈਮਰੇ ਨਹੀਂ ਸੀ ਚੱਲਦੇ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਜੀ, ਥੋੜ੍ਹਾ ਜਿਹਾ ਪੁਲਿਸ ਦਾ ਪਹਿਰਾ ਵਧਣਾ ਜਿਹਦੇ ਕਰਕੇ ਦੁਕਾਨਦਾਰ ਥੋੜ੍ਹੇ ਜਿਹੇ ਸੇਫ ਹੋਣ ਵੀ ਅੱਗੇ ਨੂੰ ਸਾਡੇ ਨਾਲ ਤੇ ਕੰਮ ਹੋ ਗਿਆ, ਕਿਸੇ ਹੋਰ ਦੀ ਦੁਕਾਨ ਦਾ ਨੁਕਸਾਨ ਨਾ ਹੋਵੇ।
ਤੇ ਕਿੰਨੇ ਕੁ ਇੱਦਾਂ ਚੋਰੀਆਂ ਹੋ ਚੁੱਕੀਆਂ ਹੁਣ ਤੱਕ ਲੱਗਦਾ?
ਚੋਰੀਆਂ ਬਹੁਤ ਇਹ ਸਾਡੇ ਇੱਕ ਨੇਬਰ ਹੈ ਘਰ ਦੇ ਕੋਲ, ਉਹਨਾਂ ਦੀ ਮਲੇਰਕੋਟਲਾ ਰੋਡ ਚੌਂਕ ਦੇ ਵਿੱਚ ਹੈ ਕਈ ਇਲੈਕਟ੍ਰੋਨਿਕ, ਉਹਨਾਂ ਦੇ ਬੈਟਰੀ ਵਗੈਰਾ ਇਨਵਰਟਰ ਵਗੈਰਾ ਲੈ ਗਏ, 1.5 ਲੱਖ ਦਾ ਸਮਥਿੰਗ ਉਹਨਾਂ ਦਾ ਨੁਕਸਾਨ ਹੋਇਆ। ਅਸੀਂ ਹੁਣ ਚੈੱਕ ਕਰਾਂਗੇ ਜੀ ਸਾਡਾ ਕਿੰਨਾ ਕੁ ਹੋਇਆ। ਠੀਕ ਹੈ ਜੀ।
ਕੀ ਨਾਮ ਹੈ ਤੁਹਾਡਾ?
ਰਜੀਵ ਕੁਮਾਰ।
ਤੇ ਕੀ ਵੇਖਿਆ ਤੁਸੀਂ ਜਦੋਂ ਆਏ ਸੀ ਦੁਕਾਨ ਤੇ?
ਮੈਂ ਆਇਆ ਦੁਕਾਨ ਦੇ ਉੱਤੇ, ਜਦ ਦੇਖਿਆ ਸ਼ਟਰ ਟੁੱਟਿਆ ਪਿਆ। ਸਰਦਾਰ ਜੀ ਨੂੰ ਫੋਨ ਕੀਤਾ ਵੀ ਆਹ ਪ੍ਰੋਬਲਮ ਹੈ, ਇੱਕ ਸ਼ਟਰ ਟੁੱਟਿਆ ਆ। ਜਾਂ ਦੂਜੇ ਤੇ ਨਿਗਾਹ ਮਾਰੀ ਆ, ਦੂਜਾ ਵੀ ਟੁੱਟਿਆ ਸੀਗਾ। ਫਿਰ ਫਟਾਫਟ ਫੋਨ ਕੀਤਾ ਇਹਨੂੰ, ਲੜਕੇ ਨੂੰ ਫੋਨ ਕੀਤਾ, ਫਿਰ ਭੱਜੇ ਆਏ।
ਤੇ ਕਿੰਨੇ ਕੁ ਵਜੇ ਆਏ ਸੀ ਨੁਕਸਾਨ?
ਮੈਂ 7:30 ਵਜੇ ਰਾਈਟ ਟਾਈਮ ਆ ਜਾਂਦਾ।
ਕਿਸ ਨਾਮ ਤੇ ਦੁਕਾਨ ਤੁਹਾਡੀ?
ਇਹ ਖਾਲਸਾ ਸਾਈਕਲ ਸਟੋਰ।
ਤੇ ਨੁਕਸਾਨ ਦਾ ਪਤਾ ਲੱਗਿਆ ਕਿੰਨਾ ਕੁ?
ਹਾਲੇ ਬਾਅਦ ਚੋਂ ਪਤਾ ਲੱਗੂਗਾ, ਇਹਦਾ ਚੈੱਕ ਕਰਾਂਗੇ ਕੀ ਕੁਛ ਹੋਇਆ, ਹਾਲੇ ਕੋਈ ਪਤਾ ਨਹੀਂ ਲੱਗਿਆ।
ਕਾਹਦਾ ਕਾਹਦਾ ਸਮਾਨ ਅੰਦਰ ਪਿਆ?
ਸਾਈਕਲ ਹੈ, ਨਵੇਂ ਸਾਈਕਲ ਹੈ, ਟਾਇਰ ਟੂਰ ਵਗੈਰਾ ਹੈਗੇ ਆ, ਸਕੂਟਰ ਮੋਟਰਸਾਈਕਲਾਂ ਦੇ ਗੱਡੀਆਂ ਟਾਇਰ ਪਏ ਸਾਡੇ ਕੋਲ, ਸਾਰਾ ਸਮਾਨ ਪਿਆ।
ਤੇ ਤੁਹਾਨੂੰ ਵੈਸੇ ਕਿਸੇ ਨੇ ਦੱਸਿਆ ਵੀ ਕਿੰਨੇ ਕੁ ਵਜੇ
ਨਹੀਂ, ਕੁਛ ਨਹੀਂ ਦੱਸਿਆ ਸਾਨੂੰ। ਮੈਂ ਤਾਂ ਆ ਕੇ ਇੱਕਦਮ ਨਿਗਾਹ ਮਾਰੀ ਆ ਤਾਂ ਪਤਾ ਲੱਗਿਆ, ਬਸ ਫਿਰ ਉਸੇ ਵੇਲੇ ਫੋਨ ਕੀਤਾ ਉਹਨਾਂ ਨੂੰ।
ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਤਾਂ ਆਹੀ ਕਰਦਾ ਜਿਹੜਾ ਨੁਕਸਾਨ ਹੋਇਆ ਸਾਡਾ ਭਰਪਾਈ ਕਰੋ, ਪਤਾ ਲੱਗੇ ਇਹਨਾਂ ਨੂੰ ਸਰਕਾਰ ਨੂੰ। ਅੱਗੇ ਟਰਾਂਸਪੋਰਟਾਂ ਸੀਗੀਆਂ, ਮਾੜਾ ਮੋਟਾ ਬੈਠੇ ਹੁੰਦੇ ਸੀਗੇ, ਇਹਨਾਂ ਦਾ ਪਤਾ ਲੱਗ ਜਾਂਦਾ ਸੀਗਾ, ਨਿਗਾਹ ਰੱਖਦੇ ਸੀਗੇ। ਹੁਣ ਇਹ ਵੀ ਚੱਕੀਆਂ ਗਈਆਂ, ਹੁਣ ਕਿੱਧਰ ਜਾਈਏ ਅਸੀਂ?
ਤੁਹਾਨੂੰ ਕੀ ਲੱਗਦਾ ਵੀ ਉਰੇ ਕਿਵੇਂ,
ਹੁਣ ਪੁਲਿਸ ਵਾਲਿਆਂ ਦਾ ਕੋਲ ਪਹਿਰਾ ਚਾਹੀਦਾ ਉਰੇ, ਗੇੜਾ ਗੂੜਾ ਮਾਰਨਾ ਚਾਹੀਦਾ ਇਹਨਾਂ ਨੂੰ।
ਤੁਹਾਨੂੰ ਕੀ ਲੱਗਦਾ ਕਿੱਦਾਂ ਹੋ ਸਕਦਾ ਵੀ ਉਰੇ ਜਿਵੇਂ ਚੱਲਦੀ ਰੋਡ ਹੈ ਇਹ?
ਕੀ ਪਤਾ ਯਾਰ ਆਪਾਂ ਨੂੰ ਤਾਂ ਕੁਛ ਵੀ ਨਹੀਂ ਪਤਾ ਯਾਰ।